ਕਿਤੇ 2 ਕੁ ਮਹੀਨੇ ਹੋਰ ਛੁੱਟੀਆਂ ਪਾ ਛੱਡ ਦੇਣਾ, ਕੀ ਫਰਕ ਪੈਂਦਾ? ਸਿਆਲ ਆਉਣੀ ਵਾਲਾ ਸੀ। ਜਿੰਨੀ ਤਪਸ ਪੈਣ ਡਈ, ਮੈਨੂੰ ਜਾਪਦਾ ਮੈਂ ਕਿਸੇ ਦਿਨ ਰਾਹ 'ਚ ਹੀ ਰਹਿ ਜਾਣਾ। ਸਤਿ ਸ੍ਰੀ ਅਕਾਲ।
ਉਹ ਬੱਲੇ ਸ਼ੇਰਾ, ਕੰਮ ਈ ਤੇਰਾ। ਉਹ ਮੈਂ ਤੈਨੂੰ ਉਡੀਕਣ ਡਿਆ।
ਮੇਰਾ ਕੰਮ ਨਹੀਂ ਆ ਇਹ, ਕੰਮ ਤੇਰਾ। ਮੇਰਾ ਕੰਮ ਖੇਡਣ ਮੱਲਣ ਦਾ ਆ।
ਉਹ ਖੇਡ ਮੱਲ ਛੱਡ ਦੇ ਹੁਣ, ਆਹ ਗੱਦੀ ਮੱਲ ਸ਼ਾਮਾਂ ਤੱਕ। ਲਾਹ ਕੇ ਵਰਦੀ ਆ, ਕੱਪੜੇ ਪਾ ਦੂਜੇ ਤੇ ਮੈਂ ਮਾੜਾ ਸ਼ਹਿਰੋਂ ਆ।
ਉਹ ਪਾਪਾ, ਪਾਣੀ ਧਾਣੀ ਤੇ ਪੀਣ ਦੇ, ਆਉਂਦਿਆਂ ਸਾਰ ਗੱਦੀ ਮੱਲ। ਜੇ ਇੰਨੀ ਕਾਹਲੀ ਸੀ ਤੇ ਤਾਲਾ ਮਾਰ ਕੇ ਚੱਲ ਜਾਣਾ।
ਅੱਗੇ ਬੜੀ ਇੱਥੇ ਭੀੜ ਰਹਿੰਦੀ ਆ, ਕਾਲੇ ਮੂੰਹ ਵਾਲਿਆ, ਤਾਲਾ ਮਰਵਾ ਦੇ ਤੂੰ। ਜਾ ਲੈ ਕੇ ਕੱਪੜੇ ਬਦਲ।
ਆਉਣਾ ਕਦੋਂ ਗਿਆ?
ਉਹ ਜਾਣ ਦੇਂਗਾ ਤੇ ਆਉਂਗਾ, ਆ ਜਾਣਾ ਮੈਂ ਸ਼ਾਮਾਂ ਨੂੰ।
ਸ਼ਾਮਾਂ ਨੂੰ ਆ ਜਾਵੀਂ, ਮੈਂ ਸ਼ਾਮਾਂ ਨੂੰ ਗੁੱਲੀ ਡੰਡਾ ਵੀ ਖੇਡਣਾ।
ਤੇ ਜੇ ਕਿਤੇ ਮੇਰੇ ਆਉਣ ਤੋਂ ਪਹਿਲਾਂ ਦੁਕਾਨ ਬੰਦ ਕਰਤੀ ਨਾ, ਉਸੇ ਡੰਡੇ ਨਾਲ ਤੈਨੂੰ ਭੜਕਾਊਂ ਗੁੱਲੀ ਵਾਂਗੂ। ਆ ਬਹਿ ਇੱਥੇ। ਆ ਨਾਲੇ ਆ ਭਾਪੇ ਦੀ ਜੁੱਤੀ ਪਾਲਸ਼ ਕਰਤੀ, ਉਹ ਕਿਤੇ ਕੰਮ ਗਿਆ ਸੀ, ਉਹ ਆਊਗਾ ਤੇ ਦੇ ਦੀਂ ਉਹਦੇ ਕੋਲ ਪੈਸੇ ਲੈ ਕੇ।
ਕਿੰਨੇ ਪੈਸੇ ਲੈਣੇ?
ਲੈ ਲਈਂ ਰੁਪਈਏ 20 ਉੱਥੋਂ। ਉਹ ਨਾਲੇ ਗੱਲ ਸੁਣ, ਉਹ ਭੱਲੀ ਮੇਚਾ ਦੇ ਕੇ ਗਿਆ ਸੀ ਜੁੱਤੀ ਦਾ, ਉਹਨੇ ਜੁੱਤੀ ਲੈਣ ਆਉਣਾ ਸੀ। ਉਹਨੂੰ ਕਹੀਂ ਤੇਰੇ ਮੇਚੇ ਦੀ ਜੁੱਤੀ ਨਹੀਂ ਮਿਲੀ।
ਉਹ ਕਿਹੜਾ ਭੱਲੀ? ਉਹ ਠੱਗ ਜਿਹਾ?
ਉਹ ਕਿਤੇ ਮੇਰੇ ਮਗਰੋਂ ਨਾ ਹੁਣ ਗਾਹਕਾਂ ਨੂੰ ਆਉਂਦਾ ਜਾਂਦਾ ਇਦਾਂ ਬੋਲੀਂ। ਤੇਰੀ ਇਸੇ ਬੋਲ ਬਾਣੀ ਦਾ ਕਰਕੇ ਦੁਕਾਨ ਨੂੰ ਸੱਚੀ ਤਾਲਾ ਲਾ ਕੇ ਤੇ ਉੱਥੇ ਚੌਂਕ 'ਚ ਕੱਦੂਆਂ ਦੀ ਰੇਹੜੀ ਲਾਉਣੀ ਪਵੇ। ਆ ਚੰਗਾ, ਬੱਸ ਆ ਗਈ ਓ, ਮੈਂ ਚੱਲਿਆ ਤੇ ਧਿਆਨ ਰੱਖੀਂ ਮਗਰੋਂ।
ਧਿਆਨ ਰੱਖੀਂ ਤੇ ਏਦਾਂ ਕਹਿਣ ਡਿਆ ਗਾੜੀ ਜਿੱਦਾਂ ਸੁਨਿਆਰੇ ਦੀ ਦੁਕਾਨ ਹੈ।